ਬਲਕੌਰ ਸਿੰਘ ਸਿੱਧੂ ਮਸੇਵਾਲ ਦੇ ਫਾਦਰ ਬਠਿੰਡੇ ਤੋਂ ਇੰਡੀਪੈਂਡੈਂਟ ਉਮੀਦਵਾਰ ਦੇ ਤੌਰ ਤੇ ਉੱਤੇ ਚੋਣ ਲੜ ਰਿਹਾ ਹੈ ਇਹ ਖਬਰ ਅੱਜ ਟਰਬਿਊਨ ਅਖਬਾਰ ਨੇ ਛਾਪੀ ਆ ਤੇ ਨਾਲ ਉਹਨਾਂ ਨੇ ਇਹ ਵੀ ਵਿੱਚ ਕਿਹਾ ਕਿ ਰਾਜਾਪਿੰਗ ਨੇ ਉਹਨਾਂ ਨੂੰ ਇਸ ਗਲਤੀ ਬਧਾਈ ਦਿੱਤੀ ਆ ਤੇ ਮੈਂ ਵੀ ਉਹਨਾਂ ਨੂੰ ਇਸ ਗਲਤੀ ਬਧਾਈ ਦਿੰਦਾ ਬੜਾ ਅੱਛਾ ਉਹਨਾਂ ਦਾ ਫੈਸਲਾ ਬਲਕੌਰ ਸਿੰਘ ਇੱਕ ਸਿਰਫ ਸਿੱਧੂ ਮਸੇਵਾਲ ਦੇ ਪਿਤਾ ਹੀ ਨਹੀਂ ਹਨ ਬਲਕੌਰ ਸਿੰਘ ਖੁਦ ਇੱਕ ਬੜੇ ਸੁਲਝੇ ਹੋਏ ਇਨਸਾਨ ਨੇ ਬੜੇ ਮੈਚੂਰ ਨੇ ਤੇ ਇਸ ਟਾਈਪ ਦੇ ਲੋਕ ਵਿਅਕਤੀ ਸਾਨੂੰ ਸ਼ਕਸ਼ੀਤਾ ਸਾਨੂੰ ਲੋਕ ਸਭਾ ਦੇ ਵਿੱਚ ਚਾਹੀਦੀਆਂ ਲੋਕ ਸਭਾ 'ਚ ਜਾ ਕੇ ਜਿਨ੍ਹਾਂ ਨੇ ਪੰਜਾਬ ਦੀ ਆਵਾਜ਼ ਬਣਨਾ ਦੇਖੋ ਦੇਸ਼ ਦੇ ਵਿੱਚ ਰਾਜ ਲੋਕ ਸਭਾ ਕਰਦੀ ਹੈ ਪੰਜਾਬ ਦੇ ਜਿਹੜੇ 13 ਉਮੀਦਵਾਰ ਚੁਣ ਕੇ ਜਾਨੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਬਣ ਕੇ ਲੋਕ ਸਭਾ ਦੇ ਵਿੱਚ ਬੋਲਣਾ ਇਹੋ ਜਿਹੇ ਸ਼ਕਸ਼ੀਤਾ ਨੂੰ ਭੇਜੋ ਜਿਨ੍ਹਾਂ ਦੇ ਆਪਣੇ ਦਿਲ ਵਿੱਚ ਵੀ ਪੰਜਾਬ ਦਾ ਦਰਦ ਆ ਤੇ ਜਿਹੜੇ ਇਹ ਕਾਬਿਲ ਵੀ ਹਨ ਕਿ ਜਾ ਕੇ ਉੱਥੇ ਪੰਜਾਬ ਦਾ ਕੇਸ ਪ੍ਰੈਜੈਂਟ ਕਰ ਸਕਣ ਤੇ ਮੈਨੂੰ ਲੱਗਦਾ ਉਹਨਾਂ ਦੇ ਵਿੱਚੋਂ ਇਹ ਬਲਕਾਰ ਸਿੰਘ ਉਹਨਾਂ ਚੋਂ ਇੱਕ ਨੇ ਤੇ ਜੇਕਰ ਮੈਂ ਇਸ ਗੱਲ ਦੀ ਉਹਨਾਂ ਨੂੰ ਮੈਂ ਵੀ ਬਤਾਈ ਤੈਨਾ ਤੇ ਨਾਲ ਦੀ ਨਾਲ ਮੈਂ ਬਠਿੰਡੇ ਦੇ ਲੋਕਾਂ ਨੂੰ ਅਪੀਲ ਵੀ ਕਰਦਾ ਕਿ ਬਲਕਾਰ ਸਿੰਘ ਹੋਰਾਂ ਨੂੰ ਪੂਰੀ ਸਪੋਰਟ ਕਰੋ ਦੇਖੋ ਪੰਜਾਬ ਦੇ ਵਿੱਚ ਇਸ ਟਾਈਮ ਜੋ ਹੋ ਰਿਹਾ ਜੋ ਮਜ਼ਾਕ ਬਣਾਇਆ ਹੈ ਪੋਲਿਟੀਕਲ ਲੀਡਰਾਂ ਨੇ ਇੱਕ ਪਾਰਟੀ ਵਿੱਚ ਦੂਜੀ ਪਾਰਟੀ ਚ ਫਿਰ ਉਸ ਪਾਰਟੀ ਚ ਫਿਰ ਉਸ ਪਾਰਟੀ ਦੇ ਵਿੱਚ ਬਿਲਕੁਲ ਬਿਜਾਪ ਨਹੀਂ ਬਲਕਿ ਬਿਲਕੁਲ ਨਾ ਤੇ ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਪਰਵਾਹ ਨਾ ਹੀ ਇਹਨਾਂ ਨੂੰ ਪੰਜਾਬ ਦੀ ਕੋਈ ਪਰਵਾਹ ਕਿਉਂ ਇਸ ਟਾਈਮ ਹਾਲ ਹੋ ਰਿਹਾ ਇਸ ਟਾਈਮ ਦੇ ਵਿੱਚ ਬਿਹਤਰ ਇਹ ਆ ਕਿ ਆਪਾਂ ਉਮੀਦਵਾਰ ਨੂੰ ਦੇਖੀਏ ਕਿਹੜਾ ਉਮੀਦਵਾਰ ਆ ਪਾਰਟੀਆਂ ਦਾ ਇਹੀ ਹਾਲ ਆ ਕਿਹੜਾ ਉਮੀਦਵਾਰ ਆ ਜਿਹੜਾ ਸincere ਆ ਪੰਜਾਬ ਦੇ ਪ੍ਰਤੀ ਕਿਹੜਾ ਉਮੀਦਵਾਰ ਆ ਜਿਹੜਾ ਜਾ ਕੇ ਆਪਣਾ ਪੰਜਾਬ ਦਾ ਕੇਸ ਅਚੀ ਤਰ੍ਹਾਂ ਜਾ ਕੇ ਲੋਕ ਸਭਾ ਦੇ ਵਿੱਚ ਪ੍ਰੈਜ਼ੈਂਟ ਕਰੇਗਾ ਤੇ ਮੈਂ ਨਾਲ ਦੀ ਨਾਲ ਇਹ ਵੀ ਅਪੀਲ ਕਰਦਾ ਬਾਕੀ ਸਾਰੀਆਂ ਪਾਰਟੀਆਂ ਨੂੰ ਕਿ ਬਲਕੌਰ ਸਿੰਘ ਹੁਰੀ ਉਥੋਂ ਇੰਡੀਪੈਂਡੈਂਟ ਜੇ ਖੜੇ ਹੁੰਦੇ ਆ ਤਾਂ ਦੂਜੀਆਂ ਪਾਰਟੀਆਂ ਵੀ ਉਹਨਾਂ ਦੀ ਸਪੋਰਟ ਕਰ ਆਪਣੇ ਉਮੀਦਵਾਰ ਉਹਨਾਂ ਦੇ ਹੱਕ ਵਿੱਚ ਵਿਡਰੋ ਕਰ ਲੈ। ਪਹਿਲਾਂ ਵੀ 1996 ਦੇ ਲੋਕ ਸਭਾ ਦੇ ਇਲੈਕਸ਼ਨ ਵਿੱਚ ਜਲੰਧਰ ਵਿੱਚ ਐਸਾ ਹੋਇਆ ਸੀ। ਅਕਾਲੀ ਦਲ ਨੇ ਸੀਟ ਖਾਲੀ ਛੱਡੀ ਸੀ ਇੰਦਰ ਕੁਮਾਰ ਗੁਜਰਾਲ ਜੀ ਕਰਕੇ ਜਿਹੜੇ ਕਿ ਉਦੋਂ ਬਾਅਦ ਉੱਥੇ ਪ੍ਰਧਾਨ ਮੰਤਰੀ ਬਣੇ ਆਈਕੇ ਗੁਜਰਾਲ ਜੀ ਉਹਨਾਂ ਦੇ ਵਾਸਤੇ ਅਕਾਲੀ ਦਲ ਨੇ ਸੀਟ ਖਾਲੀ ਛੱਡੀ ਸੀ ਕਾਂਗਰਸ ਨੇ ਵੀ ਐਵੇਂ ਕੋਈ ਪੋਲਾ ਦਾ ਕੈਂਡੀਡੇਟ ਕੋਟਾਪ ਕਰਦਾ ਸੀ ਕੋਈ ਪੋਤਾ ਨਹੀਂ ਸੀ ਇੱਕ ਤਰ੍ਹਾਂ ਦਾ ਉਹਨਾਂ ਨੂੰ ਵਾਕ ਅਵੇ ਸੀਗੀ ਜਿਹੜੇ ਜੋ ਕਿ ਉਹ ਲੋਕ ਸਭਾ ਚ ਗਏ ਤੇ ਜਾ ਕੇ ਉਹ ਪ੍ਰਧਾਨ ਮੰਤਰੀ ਬਣੇ ਇਸੇ ਤਰ੍ਹਾਂ ਕਰਕੇ ਦੇਖੋ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੁਸ਼ਕ ਬੰਦੇ ਨੇ ਉਹਨਾਂ ਦਾ ਆਦਰ ਰਿਸਪੈਕਟ ਰਿਗਾਰਡ ਕਰਦੇ ਹੋਏ ਦੂਜੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਆਪਣੇ ਕੈਂਡੀਡੇਟ ਉਹਨਾਂ ਦੇ ਹੱਕ ਵਿੱਚ ਵਿਦਰਾਅ ਵਿਦਰਾਅ ਕਰਨੇ ਕਰਨੇ ਚਾਹੀਦੇ ਨਹੀਂ ਦੇਖੋ ਪੰਜਾਬ ਦੇ ਵਿੱਚ ਹਾਲ ਕੀ ਹੈ ਇਸ ਟਾਈਮ ਦੇਖਿਆ ਜਾਵੇ ਇਹ ਆਪਣੀ ਫੋਟਾਂ ਵਾਸਤੇ ਇਲੈਕਸ਼ਨ ਜਿੱਤਣ ਵਾਸਤੇ ਕੁਝ ਵੀ ਕਰਨ ਕਿਆ ਸ਼ਰਾਬ ਵੰਡਦੇ ਆ ਨਸ਼ੇ ਵੰਡਦੇ ਆ ਕੀ ਕੀ ਹਾਲੀ ਕਰਦੇ 2012 ਦੇ ਜੋ ਅਸੈਂਬਲੀ ਇਲੈਕਸ਼ਨ ਸੀ ਉਹਦੇ ਵਿੱਚ ਮੈਂ ਇਲੈਕਸ਼ਨ ਕਮਿਸ਼ਨਰ ਨਾਲ ਮਿਲ ਕੇ 800 ਕਿਲੋਮੀਟਰ ਲੰਬਾ ਮਾਰਚ نکਾਲਿਆ ਸੀ ਇਹ 15 ਜ਼ਿਲ੍ਹੇ ਕਵਰ ਕੀਤੇ ਸੀ ਪੰਜਾਬ ਦੇ ਵਿੱਚ ਕਿ ਨਸ਼ੇ ਨਾ ਵੰਡੋ ਇਲੈਕਸ਼ਨ ਦੇ ਵਿੱਚ ਨਸ਼ੇ ਨਾ ਵੰਡੋ ਇਹ ਜੋ ਇਹ ਜੋ ਫ੍ਰੀ ਤੁਸੀਂ ਜੋ ਜੋ ਨੌਜਵਾਨਾਂ ਨੂੰ ਨਸ਼ੇ ਦਿੰਦੇ ਹੋ ਤੁਸੀਂ ਉਹਨਾਂ ਨੂੰ ਲਤ ਲਗਾਉਂਦੇ ਆ ਇਹ 2012 ਦੀ ਗੱਲ ਹੈ ਪਰ ਇਹ ਪੋਲੀਟੀਕਲ ਲੀਡਰ ਹਟੇ ਨਹੀਂ ਵੰਡੇ ਰਹੇ ਔਰ ਉਹਦਾ ਨਤੀਜਾ ਅੱਜ ਆ ਕਿ ਹਰ ਇਲੈਕਸ਼ਨ ਦੇ ਵਿੱਚ ਕਈ ਹਜ਼ਾਰਾਂ ਮੁੰਡਿਆਂ ਨੂੰ ਜਿਨ੍ਹਾਂ ਨੂੰ ਫ੍ਰੀ ਨੌਜਵਾਨਾਂ ਨੂੰ ਜਿਨ੍ਹਾਂ ਨੂੰ ਫ੍ਰੀ ਨਸ਼ੇ ਲੈ ਕੇ ਲਤ ਲਾਉਂਦੇ ਆ ਤੇ ਉਹ ਉਹ ਉਸ ਪਾਸੇ ਜਾਂਦੇ ਆ ਇਸ ਕਰਕੇ ਸਾਨੂੰ ਬਲਕੌਰ ਸਿੰਘ ਵਰਗੇ ਬੰਦਿਆਂ ਦੀ ਲੋੜ ਆ ਜਿਹੜੇ ਕਿ ਪੰਜਾਬ ਦਾ ਸਦਾਰ ਕਰ ਸਕਣ ਜਿਹੜੇ ਕਿ ਪੰਜਾਬ ਦੇ ਦੇ ਵਾਸਤੇ ਕੁਝ ਭਲਾ ਕੰਮ ਕਰ ਸਕਣ ਪੰਜਾਬ ਦੀ ਆਵਾਜ਼ ਬਣ ਕੇ ਉੱਥੇ ਲੋਕ ਸਭਾ ਦੇ ਵਿੱਚ ਪੇਸ਼ ਹੋ ਸਕਣ ਤਾਂ ਮੇਰੀ ਬਠਿੰਡੇ ਦੇ ਲੋਕਾਂ ਨੂੰ ਸਾਰਿਆਂ ਨੂੰ ਉਮੀਦ ਆ ਵੇਖੋ ਮੇਰੀ ਉਹ ਨਾਲ ਪ੍ਰਕਾਸ਼ ਸਿੰਘ ਨਾਲ ਗੱਲ ਨਹੀਂ ਹੋਈ ਪਰ ਇਹ ਜੋ ਖਬਰ ਆਈ ਆ ਮੈਂ ਇਸ ਖਬਰ ਸੁਣ ਕੇ ਮੈਂ ਬੜਾ ਖੁਸ਼ ਹੋਇਆ ਜੇਕਰ ਉਹਨਾਂ ਨੇ ਅਜੇ ਆਪਣਾ ਮਾਈਂਡ ਮਨ ਪੂਰਾ ਨਹੀਂ ਬਣਾਇਆ ਤੇ ਬਠਿੰਡੇ ਦੇ ਲੋਕਾਂ ਨੂੰ ਅਪੀਲ ਆ ਉਹ ਪੂਰਾ ਜੋੜ ਲਾਉਣ ਤੇ ਉਹਨਾਂ ਨੂੰ ਮਨਾਉਣ ਮੈਂ ਖੁਦ ਵੀ ਉਹਨਾਂ ਨਾਲ ਗੱਲ ਕਰੂੰਗਾ ਕਹੂੰਗਾ ਕਿ ਇਹ ਬਹੁਤ ਅੱਛਾ ਤੁਹਾਡਾ ਫੈਸਲਾ ਕਿ ਉਹਨਾਂ ਦੀ ਪੂਰੀ ਸਪੋਰਟ ਕਰਦੇ ਆ ਤੇ ਪੂਰੀ ਉਹਨਾਂ ਦੀ ਸਪੋਰਟ ਕਰੋ ਔਰ ਬਲਕਾਰ ਸਿੰਘ ਕਰਕੇ ਬੰਦੇ ਲੋਕ ਸਭਾ ਦੇ ਵਿੱਚ ਚੁਣ ਕੇ ਭੇਜੋ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਵੈਲ ਕਾਲਸਾ ਕਰ ਦਿੱਤੀ